ਹੋ ਤੁੱਕੇ ਨੂੰ ਬਣਾ ਦਿੰਦਾ ਤੀਰ ਮੇਰਾ ਪੀਰ, ਤੁੱਕੇ ਨੂੰ ਬਣਾ ਦਿੰਦਾ ਤੀਰ ਮੇਰਾ ਪੀਰ। ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ, ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ, ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ। ਉਹ ਜਿਹੜਾ ਜਾਣਦਾ ਉਹ ਤਾਂ ਮੰਨਦਾ ਏ, ਇਹ ਇਸ਼ਕ ਹੀ ਘੁੰਗਰੂ ਬੰਨ੍ਹਦਾ ਏ। ਗੱਲਾਂ ਚੋਂ ਗੱਲ ਨਿਕਲਦੀ ਏ, ਉਹ ਗੱਲਾਂ ਚੋਂ ਬਚਦਾ ਫਿਰਦਾ ਏ। ਨਾ ਸੱਥ ਬੇਲੀ ਨਾ ਤਕੀਆ ਕੋਈ ਗਲੀਆਂ ਵਿੱਚ ਨੱਚਦਾ ਫਿਰਦਾ ਏ। ਨਾ ਸੱਥ ਬੇਲੀ ਨਾ ਤਕੀਆ ਕੋਈ ਗਲੀਆਂ ਵਿੱਚ ਨੱਚਦਾ ਫਿਰਦਾ ਏ। ਇਸ਼ਕ ਹੈ ਬਾਬਿਓ, ਇਹ ਗਲੀਆਂ 'ਚ ਨਚਾਉਂਦਾ ਏ। ਹੋ ਦਰ ਆਏ ਮੰਗਤੇ ਦੀ ਲਾਜ ਰੱਖਦਾ, ਹੋ ਮੰਗਤੇ ਦੇ ਸਿਰ ਤੇ ਵੀ ਤਾਜ ਰੱਖਦਾ। ਹਾਏ ਪਾਣੀ ਨੂੰ ਵੀ ਕਰ ਦਿੰਦਾ ਏ, ਪਾਣੀ ਨੂੰ ਵੀ ਕਰ ਦਿੰਦਾ, ਪਾਣੀ ਨੂੰ ਵੀ ਕਰ ਦਿੰਦਾ ਖੀਰ ਮੇਰਾ ਪੀਰ। ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ।
ਜੈਕਾਰਾ ਪੀਰ ਮੀਆਂ ਹਸਨ ਮੁਹੰਮਦ ਸ਼ਾਹ ਸੱਚੀ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ ਜੈ। ਇਲਾਕਾ ਨਿਵਾਸੀ ਗੁਰੂ ਪਿਆਰੀ ਸਾਧ ਸੰਗਤ ਜੀ, ਹਜ਼ਰਤ ਪੀਰ ਮੀਆਂ ਹਸਨ ਮੁਹੰਮਦ ਸ਼ਾਹ ਸੱਚੀ ਸਰਕਾਰ ਦਰਬਾਰ ਮਾਈ ਜਾਮਣ ਸ਼ਾਹ ਵਿਖੇ ਗਿਆਰਾਂ ਤਰੀਕ ਨੂੰ ਬਟਲੇ ਤੋਂ ਨਿਸ਼ਾਨ ਲਿਆਂਦੇ ਗਏ। ਉਪਰੰਤ ਦਰਬਾਰ ਮਾਈ ਜਾਮਣ ਸ਼ਾਹ ਵਿਖੇ ਪਹੁੰਚ ਕੇ ਲੰਗਰ ਗੁਰੂ ਕੇ ਚੱਲੇ ਅਤੁੱਟ ਔਰ ਪੰਜ ਵਜੇ ਸ਼ਾਮ ਨੂੰ ਮਹਿੰਦੀ ਦੀ ਰਸਮ ਕਰਕੇ ਚਿਰਾਗ ਰੋਸ਼ਨ ਕੀਤੇ ਗਏ। ਉਪਰੰਤ ਅੱਠ ਵਜੇ ਉੱਘੇ ਕਵਾਲ ਕਲਾਕਾਰ ਜਿਨ੍ਹਾਂ ਨੇ ਗੁਰੂ ਦੇ ਗੁਣਗਾਨ ਕੀਤੇ। ਸੋ ਤਕਰੀਬਨ ਇੱਕ ਵਜੇ ਤੱਕ ਇਹ ਮਹਿਫਲ ਦਾ ਆਗਾਜ਼ ਹੋਇਆ। ਸੋ ਸਰਕਾਰ ਦਾ ਬੜਾ ਸ਼ੁਕਰਾਨਾ, ਉਹਨਾਂ ਨੇ ਬੜੀ ਰਹਿਮਤ ਬਖਸ਼ੀ ਆਪਣੀ। ਸੋ ਇਸੇ ਤਰ੍ਹਾਂ ਦੂਸਰੇ ਦਿਨ ਤਕਰੀਬਨ ਗਿਆਰਾਂ ਵਜੇ ਮਹਿਫਲ ਦਾ ਆਗਾਜ਼ ਸ਼ੁਰੂ ਕੀਤਾ ਗਿਆ ਔਰ ਜਿਸ ਵਿੱਚ ਸਾਡੇ ਕੋਲ ਇਸ ਵੇਲੇ ਇਸ ਵਾਰ ਸਪੈਸ਼ਲ ਤੌਰ ਦੇ ਉੱਤੇ ਕੁਲਵਿੰਦਰ ਕਿੱਲਾ ਜੀ ਪਹੁੰਚੇ ਸਨ ਔਰ ਹੋਰ ਵੀ ਬਹੁਤ ਸਾਰੇ ਅਨੇਕਾਂ ਕਲਾਕਾਰ ਪਹੁੰਚੇ, ਕੁਛ ਨਕਲਾਂ ਵਾਲੀਆਂ ਪਾਰਟੀਆਂ ਪਹੁੰਚੀਆਂ, ਜਿਨ੍ਹਾਂ ਨੇ ਸਰਕਾਰ ਦੇ ਮੇਲੇ ਨੂੰ ਚਾਰ ਚੰਨ ਲਾਏ ਔਰ ਨਿਰਵਿਘਨ ਨਿਰਵਿਘਨ ਸਰਕਾਰ ਦਾ ਮੇਲਾ ਸੰਪੂਰਨ ਹੋਇਆ। ਔਰ ਮੈਂ ਇੱਕ ਗੱਲ ਦੱਸ ਦੇਣੀ ਚਾਹੁੰਦਾ, ਇਹ ਜਿਹੜਾ ਦਰਬਾਰ, ਦਰਬਾਰ ਮਾਈ ਜਾਮਣ ਸ਼ਾਹ ਆ, ਇਸ ਦਰਬਾਰ ਦੇ ਵਿੱਚ ਸਰਕਾਰ ਨੇ ਤਪ ਕੀਤਾ ਹੋਇਆ। ਇਹ ਸਰਕਾਰ ਦਾ ਤਪ ਸਥਾਨ ਆ ਔਰ ਇਹਨੂੰ ਮਾਈ ਜਾਮਣ ਇਸ ਕਰਕੇ ਕਿਹਾ ਜਾਂਦਾ, ਜਦੋਂ ਸਰਕਾਰ ਚੌਵੀ ਸਾਲ ਤਿੰਨ ਮਹੀਨੇ ਸਤਾਰਾਂ ਦਿਨ ਬਾਅਦ ਪਾਕਿਸਤਾਨ ਤੋਂ ਆਏ ਵਾਪਸ ਔਰ ਉਹਨੀ ਆਉਂਦਿਆਂ ਨੇ ਇਸ ਜਾਮਣ ਦੇ ਬੂਟੇ ਨੂੰ ਜੱਫੀ ਪਾਈ। ਜੱਫੀ ਪਾ ਕੇ ਉਹਨਾਂ ਨੇ ਕਿਹਾ, ਮਾਂ, ਤੂੰ ਐਡੀ ਵੱਡੀ ਹੋ ਗਈ ਆ।
ਔਰ ਉਸ ਦਿਨ ਤੋਂ ਲੈ ਕੇ ਇਸ ਜਾਮਣ ਦਾ ਨਾਮ ਮਾਂ ਜਾਮਣ ਪੈ ਗਿਆ ਔਰ ਮਾਈ ਜਾਮਣ ਦੇ ਨਾਂ ਦੇ ਉੱਤੇ ਇਸ ਦਰਬਾਰ ਨੂੰ ਹਰ ਥਾਂ ਦੇ ਉੱਤੇ ਬੁਲਾਇਆ ਜਾਂਦਾ। ਪਾਕਿਸਤਾਨ ਤੋਂ ਸਾਡੇ ਫਕੀਰ ਸ਼ੌਕਤ ਹੁਸੈਨ ਸੱਚੀ ਸਰਕਾਰ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਮੇਲੇ ਮਨਾਏ ਜਾਂਦੇ ਆ, ਔਰ ਹਜ਼ਰਤ ਬਾਬਾ ਢੇਰੇ ਸ਼ਾਹ ਵਲੀ ਸੱਚੀ ਸਰਕਾਰ, ਜਿਹੜੇ ਸਰਕਾਰ ਦੇ ਪੀਰ ਮੁਰਸ਼ਿਦ ਹੋਏ, ਉਹਨਾਂ ਦੀਆਂ ਰਹਿਮਤਾਂ ਸਦਕਾ ਇਹ ਮੇਲੇ ਜਿਹੜੇ ਲੱਗਦੇ ਆ, ਸਜਦੇ ਸਰਕਾਰ ਦੇ ਮੇਲੇ। ਔਰ ਅਸੀਂ ਸਰਕਾਰਾਂ ਦਾ, ਫਕੀਰਾਂ ਦਾ, ਸਾਡੇ ਬੀਬੀ ਜੀ ਸਰਕਾਰ ਦੇਸੀਆਂ ਤੋਂ, ਉਹਨਾਂ ਦੀ ਰਹਿਨੁਮਾਈ ਹੇਠ, ਉਹਨਾਂ ਦੀਆਂ ਰਹਿਮਤਾਂ, ਫਕੀਰਾਂ ਦੀਆਂ ਰਹਿਮਤਾਂ ਸਦਕਾ ਇਹ ਸਾਰਾ ਕੁਝ ਚੱਲ ਰਿਹਾ। ਸੋ ਅਸੀਂ ਫਕੀਰਾਂ ਦੇ ਬਹੁਤ ਬਹੁਤ ਸ਼ੁਕਰਾਨਾ ਕਰਦੇ ਹਾਂ ਔਰ ਸਾਧ ਸੰਗਤ ਦਾ ਬਹੁਤ ਸ਼ੁਕਰਾਨਾ ਕਰਦੇ ਹਾਂ, ਜਿਨ੍ਹਾਂ ਨੇ ਨਿਰਵਿਘਨ ਸਾਡਾ ਸਾਥ ਦੇ ਕੇ ਮੋਢੇ ਨਾਲ ਮੋਢਾ ਲਾ ਕੇ ਇਸ ਮੇਲੇ ਨੂੰ ਸੰਪੂਰਨ ਕਰਾਇਆ। ਸੋ ਸਰਕਾਰ ਦਾ ਤਾਂ ਸ਼ੁਕਰਾਨਾ ਅਸੀਂ ਕੋਟਾਨ ਕੋਟਾਨ ਕਰਦੇ ਹਾਂ, ਜਿਨ੍ਹਾਂ ਨੇ ਕਦੀ ਵੀ ਇਸ ਦਰਬਾਰ ਦੇ ਉੱਤੇ ਕੋਈ ਕਿਸੇ ਤਰ੍ਹਾਂ ਦੀ ਘਟਨਾ ਅੱਜ ਤੱਕ ਨਹੀਂ ਹੋਣ ਦਿੱਤੀ ਔਰ ਨਾ ਉਹਨਾਂ ਨੇ ਹੋਣ ਦੇਣੀ ਆ। ਉਹਦਾ ਕਾਰਨ ਇਹ ਆ ਵੀ ਜਿਸ ਜਗ੍ਹਾ ਦੇ ਉੱਤੇ ਸਰਕਾਰਾਂ ਦਾ ਪਹਿਰਾ ਹੋਵੇ, ਤਪ ਕੀਤਾ ਹੋਵੇ, ਉਹ ਸਥਾਨ ਕਦੀ ਵੀ ਲੜਾਈ ਝਗੜੇ ਵਾਲੇ ਨਹੀਂ ਹੁੰਦੇ। ਔਰ ਫਕੀਰਾਂ ਦੇ ਦਰਬਾਰਾਂ ਦੇ ਉੱਤੇ ਚੀਜ਼ਾਂ ਚੰਗੀਆਂ ਵੀ ਨਹੀਂ ਲੱਗਦੀਆਂ। ਸੋ ਸੰਗਤ ਨੂੰ ਪਹਿਲਾਂ ਵੀ ਅਸੀਂ ਇਹ ਬੇਨਤੀ ਕੀਤੀ ਸੀ, ਸੰਗਤ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ ਔਰ ਸਾਡਾ ਸਾਥ ਦਿੱਤਾ। ਅਸੀਂ ਸਾਰੀ ਸਾਧ ਸੰਗਤ ਦਾ ਤਹਿ ਦਿਲੋਂ ਸ਼ੁਕਰਾਨਾ ਕਰਦੇ ਹਾਂ। ਜੈਕਾਰਾ ਪੀਰ ਮੀਆਂ ਹਸਨ ਮੁਹੰਮਦ ਸ਼ਾਹ ਸੱਚੀ ਸਰਕਾਰ ਦਾ। ਬੋਲ ਸੱਚੇ ਦਰਬਾਰ ਕੀ ਜੈ।